ਬਾਈ ਜੀ, ਇੰਨਾ ਤਾਂ ਅਸੀਂ ਉਦੋਂ ਨਹੀਂ ਔਖੇ ਹੋਏ ਸੀਗੇ ਜਦੋਂ ਲੋਕ ਇੰਨੇ ਸਮਝਦਾਰ ਵੀ ਨਹੀਂ ਸੀ ਤੇ ਗੱਡੀਆਂ ਵੀ ਇੰਨੀਆਂ ਨਹੀਂ ਭੱਜਦੀਆਂ ਸੀ। ਪਤਾ ਹੁੰਦਾ ਸੀ ਲੋਕਾਂ ਨੂੰ, ਆਮ ਕਿਸਾਨ ਭਰਾਵਾਂ ਨੂੰ ਵੀ ਭਾਈ ਸ਼ਾਫਟ ਨਾਲ ਗਰੀਸ ਕਰਾਉਣੀ ਹੈ। ਟਰੱਕ ਡਰਾਈਵਰਾਂ ਨੂੰ ਪਤਾ ਹੁੰਦਾ ਸੀ ਗਰੀਸ ਕਰਾਉਣੀ ਹੈ। ਆ ਜਦੋਂ ਦੇ ਲੋਕ ਮਾਡਰਨ ਜਿਹੇ ਹੋ ਗਏ ਨਾ, ਤੇ ਬਾਈ ਕਰਾਸਾਂ ਦੀ ਹਾਲਤ ਵੇਖੋ। ਆ ਜਿਹੜੇ ਨਵੇਂ ਨਵੇਂ ਗੱਭਰੂ ਮੁੰਡੇ ਅੱਜ ਕੱਲ੍ਹ ਨਵੀਆਂ ਨਵੀਆਂ ਗੱਡੀਆਂ ਲੈਂਦੇ ਨੇ ਵੀ ਡੈਡੀ ਜੀ ਜ਼ਰੂਰਤ ਹੀ ਨਹੀਂ ਹੁਣ ਤਾਂ ਮੇਨਟੇਨੈਂਸ ਦੀ। ਸੋ ਦੋਸਤੋ, ਕਰਾਸ ਦੀ ਹਾਲਤ ਜੋ ਹੈਗੀ ਹੈ, ਕਿਵੇਂ ਕੱਢ ਰਹੇ ਆ, ਇਹ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਆ। ਇਹ ਚੀਜ਼ਾਂ ਦੁਰਘਟਨਾ ਦਾ ਕਾਰਨ ਬਣਦੀਆਂ, ਫਿਰ ਨਵੇਂ ਨਵੇਂ ਨੁਕਸ ਪਾ ਕੇ ਲੈ ਕੇ ਆਉਂਦੇ ਆ। ਫਿਰ ਹਰੇਕ ਚੀਜ਼ ਉਹੀ ਅੱਜ ਕੱਲ੍ਹ ਬਰਗਰ ਪੀਜ਼ੇ ਵਾਲਿਆਂ ਵਾਂਗੂ ਵੀ ਰੈਡੀਮੇਡ ਤੇ ਰੈਡੀ ਪਈਆਂ ਹੋਣ, ਬਸ ਕੱਲੀਆਂ ਮਾਈਕ੍ਰੋਵੇਵ 'ਚ ਹੀ ਧਰਨੀਆਂ ਤੇ ਚੱਲ ਮੇਰੇ ਭਾਈ। ਸੋ ਦੋਸਤੋ, ਕਰਾਸ ਇੰਨਾ ਜਾਮ ਜ਼ਿਆਦਾ ਸੀਗਾ ਜੰਗਾਲ ਪੈ ਕੇ, ਇਹਨੂੰ ਕਿਵੇਂ ਕੱਢ ਰਹੇ ਆ, ਵੱਢ ਰਹੇ ਆ। ਹੁਣ ਵੱਢਣ ਤੋਂ ਬਾਅਦ ਦਿਖਾਵਾਂਗੇ ਵੀ ਇਹਦੇ ਸਾਈਜ਼ ਕਿੰਨੇ ਹੋਏ ਆ, ਹਿੱਲੇ ਹੋਏ ਆ। ਇਹਦੇ ਜਿਹੜੇ ਅੰਦਰ ਕੈਪਸੂਲ ਚੱਲਦੇ ਹੁੰਦੇ ਆ ਨਿੱਕੇ ਨਿੱਕੇ ਰੋਲਰ, ਉਹ ਇੰਨੇ ਕੁ ਜ਼ਿਆਦਾ ਖਰਾਬ ਹੋ ਗਏ ਤੇ ਸੁੱਕੇ ਚੱਲਣ ਕਰਕੇ ਦੋਸਤੋ ਓਏ ਹੋਏ ਸ਼ਾਫਟ ਦੀ ਆਹ ਹਾਲਤ ਹੋ ਗਈ। ਅੱਗੇ ਨਾ ਕੁਛ ਡਰਾਈਵਰੀ ਦੇ ਅਸੂਲ ਹੁੰਦੇ ਸੀ, ਜੇ ਘਰਦਿਆਂ ਨੇ ਕਿਹਾ ਭਾਈ ਤੇਲ ਪਾਣੀ ਚੈੱਕ ਕਰਕੇ ਤੁਰਨਾ ਮਿੱਤਰੋ, ਉਦੋਂ ਕਹਿੰਦੇ ਸੀ ਠੀਕ ਆ ਬਾਪੂ ਜੀ। ਹੁਣ ਕਹਿੰਦੇ ਬਾਪੂ ਨੂੰ ਕਾਹਦਾ ਪਤਾ, ਪਤਾ ਤਾਂ ਸਾਨੂੰ ਹੀ ਹੈ ਡੈਡੀ ਜੀ। ਤੁਹਾਡੇ ਵੇਲੇ 'ਚ ਤਾਂ ਗੱਡੀ ਪਾਣੀ ਬਹੁਤ ਮੰਗਦੀ ਹੁੰਦੀ ਸੀ, ਪੀਂਦੀ ਹੁੰਦੀ ਸੀ, ਸਾਡੇ ਵੇਲਿਆਂ 'ਚ ਤਾਂ ਹੁਣ ਤੇਲ ਵੀ ਘੱਟ ਪੀਂਦੀ ਹੈ। ਹੁਣ ਤੇਲ ਘੱਟ ਪੀਂਦੀ ਹੈ ਤੇ ਖੁੱਲ੍ਹਦੇ ਆ ਨਾ ਮਿੱਤਰੋ ਇੰਜਣ। ਫਿਰ ਮੇਰਾ ਤਾਂ ਇੱਕ ਤਰੀਕਾ ਸਮਝਾਉਣ ਦਾ ਭਰਾਵੋ, ਜਿਵੇਂ ਸਮਝਣਾ ਉਵੇਂ ਸਮਝਾਉਣਾ ਸ਼ੁਰੂ ਕਰ ਲੈਂਦੇ ਆ। ਸਮਝਣਾ ਤਾਂ ਹੈ ਨਹੀਂ ਭਾਈ, ਰੇਤੀਆਂ ਲਾ ਕੇ, ਗੋਲਾ ਰੇਤੀ ਲਾ ਕੇ ਸਾਈਜ਼ ਬਣਾਉਣਾ ਪੈਂਦਾ। ਫਿਰ ਉਦੋਂ ਫਿਰ ਬਜਟ ਜਿਹਾ ਦੇਖਦੇ ਆ, ਹੁਣ ਬਈ ਬਰਗਰ ਪੀਜ਼ਾ ਕਿੱਥੋਂ ਖਾਵਾਂਗੇ, ਕੰਮ ਤਾਂ ਆਪਣਾ ਇੰਨਾ ਕੀ ਰਹਿ ਗਿਆ ਭਾਈ। ਫਿਰ ਹੁਣ ਕੀ ਕਰੀਏ, ਬਜਟ ਤਾਂ ਹਿੱਲਣਾ ਹੀ ਹੈ। ਸਾਰੀ ਸ਼ਾਫਟ ਦੀ ਹਾਲਤ ਇਹ ਸੀ। ਸੋ ਫਿਰ ਸੋਚੀਦਾ ਹੈ ਵੀ ਸਾਰ ਦੀਏ ਯਾਰ, ਜਵਾਕ ਦੇ ਬਰਗਰਾਂ ਜੋਗਰੇ ਵੀ ਪੈਸੇ ਬਚ ਜਾਣ। ਫਿਰ ਉਹ ਪੁਰਾਣੀਆਂ ਡੱਬੀਆਂ ਨੂੰ ਵਿੱਚ ਦੀ ਕੱਢੀ ਦਾ ਸਾਈਜ਼ ਸੈੱਟ ਕਰਨ ਲਈ, ਤਾਂ ਜੋ ਨਵਾਂ ਕਰਾਸ ਸੌਖਾ ਜਿਹਾ ਫਿੱਟ ਹੋ ਜਾਵੇ। ਸੋ ਹੁਣ ਵੇਖੋ ਹੋ ਗਿਆ ਫਿੱਟ ਬਾਈ। ਪੈਟਰੋਲ ਪਾਉਣ ਵਾਲੇ ਜ਼ਰੂਰ ਦੱਸਿਓ ਕਿਵੇਂ ਲੱਗੀ ਗੱਲਬਾਤ। ਪ੍ਰੀਤ ਬਾਈ ਮੋਗੇ ਤੋਂ, ਸਤਿ ਸ੍ਰੀ ਅਕਾਲ।